ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੀ ਪੰਜਾਬੀ ਗਾਇਕਾ ਦੀ ਜਿਨ੍ਹਾਂ ਨੇ ਲਵ ਮੈਰਿਜ ਤਾਂ ਕਰਾਈ, ਪਰ ਮੁਹੱਬਤ ਇੰਨੀ ਕੀਤੀ ਕਿ ਉਹਨਾਂ ਦਾ ਪਤੀ ਮਰ ਕੇ ਵੀ ਉਹਨਾਂ ਦੇ ਨਾਲ ਰਹਿੰਦਾ, ਕਦੇ ਸੂਟ ਲਿਆ ਕੇ ਦਿੰਦਾ, ਕਦੇ ਸਿਰ ਤੇ ਚੁੰਨੀ ਦਿੰਦਾ। ਜੀ ਹਾਂ, ਇਹ ਗੱਲ ਬਿਲਕੁਲ ਸੱਚ ਆ, ਉਸ ਗਾਇਕਾ ਨੇ ਆਪ ਇੱਕ ਇੰਟਰਵਿਊ ਵਿੱਚ ਦੱਸਿਆ। ਅਸੀਂ ਗੱਲ ਕਰਦੇ ਹਾਂ ਮਸ਼ਹੂਰ ਪੰਜਾਬੀ ਗਾਇਕਾ ਤੇ ਅਦਾਕਾਰ amar noori ਦੀ। amar noori ਦੇ ਪਤੀ ਸਰਦੂਲ ਸਿਕੰਦਰ ਭਾਵੇਂ ਕੁਝ ਸਾਲ ਪਹਿਲਾਂ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਰੂਹ ਅੱਜ ਵੀ amar noori ਦੇ ਨਾਲ ਹੀ ਰਹਿੰਦੀ ਆ। ਵੀਡੀਓ ਵਿੱਚ ਅੱਗੇ ਗੱਲ ਕਰਦੇ ਹਾਂ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। amar noori ਦਾ ਜਨਮ 23 ਮਈ 1967 ਨੂੰ ਪਿੰਡ ਰੰਗੀਲਪੁਰ, ਜ਼ਿਲ੍ਹਾ ਰੋਪੜ ਵਿੱਚ ਪਿਤਾ ਰੋਸ਼ਨ ਸਾਗਰ, ਮਾਤਾ ਬਿਮਲਾ ਦੇਵੀ ਦੇ ਘਰ ਹੋਇਆ। ਗਾਉਣ ਦਾ ਸ਼ੌਂਕ ਇਹਨਾਂ ਨੂੰ ਬਚਪਨ ਤੋਂ ਹੀ ਸੀ। ਇਹ 9 ਸਾਲ ਦੀ ਉਮਰ ਵਿੱਚ ਹੀ ਗਾਉਣ ਲੱਗ ਪਏ ਸੀ ਤੇ 13 ਸਾਲ ਦੀ ਉਮਰ ਵਿੱਚ ਇਹਨਾਂ ਦੀ ਪਹਿਲੀ ਰਿਕਾਰਡਿੰਗ ਹੋਈ ਸੀ। 1979 ਵਿੱਚ ਗੁਰਮੇਲ ਸਿੰਘ ਹੀਰਾ ਨਾਲ ਇਹਨਾਂ ਦਾ ਪਹਿਲਾ ਗੀਤ ਰਿਕਾਰਡ ਹੋਇਆ। ਇਹ ਗੀਤ ਪੱਥਰ ਦੇ ਤਵੇ ਤੇ ਰਿਕਾਰਡ ਹੋਇਆ ਸੀ। ਉਸ ਤਵੇ ਤੇ ਇਹਨਾਂ ਦਾ ਨਾਂ ਅਮਰਜੀਤ ਕੌਰ ਲਿਖਿਆ ਹੋਇਆ। 1981 ਵਿੱਚ ਇਹਨਾਂ ਨੇ ਦੀਦਾਰ ਸੰਧੂ ਨਾਲ ਗਾਉਣਾ ਸ਼ੁਰੂ ਕੀਤਾ।
ਭਰਤਾ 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 ਦੁੱਧ ਦਾ ਗਲਾਸ ਮੰਗਿਆ, ਉਹਨੇ ਕੰਗਣੀ ਬਰੋਬਰ ਕਰਤਾ। ਪਤਲੂ ਦੀ ਮੁੰਦਰੀ ਵਿੱਚ, ਪਤਲੂ ਦੀ ਮੁੰਦਰੀ ਵਿੱਚ ਉਹਦੇ ਯਾਰ ਨੇ ਨਗੀਨਾ ਜੜਤਾ। ਹੱਸਦੀ ਨੇ ਦਿਲ ਮੰਗਿਆ, ਦਿਲ ਮੰਗਿਆ, ਅਸੀਂ ਕੱਢ ਕੇ ਤਲੀ ਦੇ ਉੱਤੇ ਧਰਤਾ। ਹੱਸਦੀ ਨੇ ਦਿਲ ਮੰਗਿਆ।
ਛਾਵਾਂ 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 ਛਾਵਾਂ, ਲੌਕਟ ਬਣ ਮਿੱਤਰਾ, ਲੌਕਟ ਬਣ ਮਿੱਤਰਾ, ਤੈਨੂੰ ਚੁੰਮ ਕੇ ਗਲੇ ਵਿੱਚ ਪਾਵਾਂ। ਕੋਇਲਾਂ ਕੂਕਦੀਆਂ, ਕੋਇਲਾਂ ਕੂਕਦੀਆਂ, ਕਿਤੇ ਬੋਲ ਵੇ ਚੰਦਰਿਆ ਕਾਵਾਂ। ਮਿੱਤਰਾਂ ਦੇ ਫੁਲਕੇ ਨੂੰ, ਫੁਲਕੇ ਨੂੰ ਵੇ ਮੈਂ ਕੰਧ ਦਾ ਪੜੇ ਤਰ ਲਾਵਾਂ। ਮਿੱਤਰਾਂ ਦੇ ਫੁਲਕੇ ਨੂੰ।
ਦੀਦਾਰ ਸੰਧੂ ਨਾਲ amar noori ਨੇ ਬਹੁਤ ਪ੍ਰੋਗਰਾਮ ਲਾਏ। amar noori ਦੇ ਪਿਤਾ ਰੋਸ਼ਨ ਸਾਗਰ ਆਪਣੇ ਸਮੇਂ ਵਿੱਚ ਇੱਕ ਮਸ਼ਹੂਰ ਸਿੰਗਰ ਸੀ। ਰੋਸ਼ਨ ਸਾਗਰ ਲੁਧਿਆਣੇ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ। ਜਦੋਂ ਰੋਸ਼ਨ ਸਾਗਰ ਦੀ ਗਾਇਕੀ ਸਿਖਰ ਤੇ ਸੀ ਤਾਂ ਇੱਕ ਔਰਤ ਜੋ ਰੋਸ਼ਨ ਸਾਗਰ ਦੇ ਗਰੁੱਪ ਵਿੱਚ ਹੀ ਗਾਉਂਦੀ ਸੀ, ਪਰ ਉਹਦਾ ਇੰਨਾ ਨਾਂ ਨਹੀਂ ਬਣਿਆ। ਉਹ amar noori ਤੋਂ ਬਹੁਤ ਨਫ਼ਰਤ ਕਰਦੀ ਸੀ। ਉਸ ਔਰਤ ਨੇ ਰੋਸ਼ਨ ਸਾਗਰ ਨੂੰ ਸ਼ਰਾਬ ਵਿੱਚ ਕੱਚ ਪੀਸ ਕੇ ਪਿਆ ਦਿੱਤਾ ਤੇ ਰੋਸ਼ਨ ਸਾਗਰ 6 ਮਹੀਨੇ PGI ਵਿੱਚ ਦਾਖਲ ਰਹੇ। ਜਦੋਂ amar noori ਦਾ ਵੱਡਾ ਭਰਾ ਆਪਣੇ ਪਿਤਾ ਕੋਲ PGI ਗਿਆ ਤਾਂ ਉਸ ਔਰਤ ਨੇ ਇੱਕ ਹੋਰ ਪਲਾਨ ਬਣਾਇਆ। ਸੁੱਤੀ ਪਈ amar noori ਦੇ ਮੂੰਹ ਤੇ ਤੇਜ਼ਾਬ ਪਾ ਦਿੱਤਾ। amar noori ਦਾ ਚਾਚਾ ਹਸਪਤਾਲ ਲੈ ਕੇ ਗਿਆ ਤਾਂ amar noori ਠੀਕ ਹੋ ਗਈ। ਬਾਅਦ ਵਿੱਚ ਪਤਾ ਲੱਗਿਆ ਕਿ ਉਸ ਔਰਤ ਨੇ ਰੋਸ਼ਨ ਸਾਗਰ ਤੋਂ ਪ੍ਰਾਪਰਟੀ ਦੇ ਸਾਈਨ ਵੀ ਕਰਾ ਲਏ ਸੀ। ਬਾਅਦ ਵਿੱਚ ਰੋਸ਼ਨ ਸਾਗਰ ਦੀ ਬਹੁਤ ਹੀ ਦਰਦਨਾਕ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਪਰਿਵਾਰ ਦੀ ਜ਼ਿੰਮੇਵਾਰੀ amar noori ਤੇ ਉਸ ਦੇ ਭਰਾ ਦੇ ਮੋਢਿਆਂ ਤੇ ਆ ਗਈ। 1981 ਵਿੱਚ ਜਦੋਂ ਦੀਦਾਰ ਸੰਧੂ ਨਾਲ ਗਾਉਣਾ ਸ਼ੁਰੂ ਕੀਤਾ ਤਾਂ amar noori ਬਹੁਤ ਹੀ ਪਤਲੀ ਸੀ। ਦੀਦਾਰ ਸੰਧੂ ਅਕਸਰ ਹੀ ਪ੍ਰੋਗਰਾਮਾਂ ਤੇ ਆਖ ਦਿੰਦੇ ਸੀ, ਜਦੋਂ ਤੇਜ਼ ਹਵਾ ਚੱਲਦੀ ਹੋਵੇ ਤਾਂ ਮੈਂ amar noori ਨੂੰ ਨਾਲ ਨਹੀਂ ਲੈ ਕੇ ਆਉਂਦਾ, ਮੈਨੂੰ ਡਰ ਰਹਿੰਦਾ ਕਿ ਇਹ ਕਿਤੇ ਹਵਾ ਵਿੱਚ ਹੀ ਨਾ ਉੱਡ ਜਾਵੇ।
ਉਂਝ ਜਾਨੀਆਂ ਪਰੰਗ ਵਾਂਗ ਤਾਰ ਵੇ, ਮੈਨੂੰ ਲੱਗਦਾ ਦੁੱਖ ਜਾਵੇ ਮੇਰਾ kal da kalja ਦੁੱਖ ਜਾਵੇ ਮੇਰਾ ਕੱਲ ਦਾ।
ਦੀਦਾਰ ਸੰਧੂ ਨਾਲ ਇਹਨਾਂ ਨੇ 4 ਸਾਲ ਗਾਇਆ ਤੇ ਬਹੁਤ ਅਖਾੜੇ ਲਾਏ। ਇਹਨਾਂ ਦਾ ਹਰ ਇੱਕ ਡਿਊਟ Song hit ਰਿਹਾ। 1986 ਵਿੱਚ amar noori ਤੇ ਸਰਦੂਲ ਸਿਕੰਦਰ ਦੀ ਮੁਲਾਕਾਤ ਇੱਕ ਵਿਆਹ ਵਿੱਚ ਹੋਈ ਸੀ। ਫਿਰ ਇਹਨਾਂ ਨੇ ਇਕੱਠੇ ਗਾਉਣਾ ਸ਼ੁਰੂ ਕੀਤਾ। ਸਮਰਾਲੇ ਦੇ ਕੋਲ ਬਲਾਲਾ ਪਿੰਡ ਵਿੱਚ ਇਹਨਾਂ ਦਾ ਪਹਿਲਾ ਪ੍ਰੋਗਰਾਮ ਸੀ।
ਹਾਣੀਆਂ ਇੱਕ ਬਖਸ਼ੇ ਜੇ ਤੂੰ ਵੇ ਮੈਂ ਤੇਰੀ ਮਹਿਰਮ ਹੋਈ।
amar noori ਨੇ ਸਰਦੂਲ ਸਿਕੰਦਰ ਨਾਲ ਵੀ ਬਹੁਤ ਪ੍ਰੋਗਰਾਮ ਲਾਏ। ਇਹਨਾਂ ਦੀਆਂ ਗਾਣਿਆਂ ਦੀਆਂ ਬਹੁਤ ਸਾਰੀਆਂ ਕੈਸਟਾਂ ਰਿਕਾਰਡ ਹੋਈਆਂ।
ਕਹਿੰਦੀ ਬੇਬੇ ਰੂਪ ਤੇਰਾ ਚੰਦ ਦਾ ਬਰਤ, ਬਾਹਰ ਹੌਂਕਿਆਂ ਦੀ ਹਵਾ ਚੱਲੇ ਭਾਰੀ। ਵੇ ਗੋਰਾ ਰੰਗ ਦਈ ਨਾ ਰੱਬਾ, ਵੇ ਗੋਰਾ ਰੰਗ ਦਈ ਨਾ ਰੱਬਾ, ਐਦੀ ਬੈਂਕ ਨਾਲੋਂ ਵੱਧ ਚੌਂਕੀਦਾਰੀ।
amar noori ਨੇ ਬਹੁਤ ਸਾਰੇ ਸੋਲੋ ਗੀਤ ਵੀ ਗਾਏ। amar noori ਦਾ ਪਹਿਲਾ ਅਦਾਕਾਰੀ ਬ੍ਰੇਕ 1988 ਵਿੱਚ ਆਇਆ। ਇਹ ਗੁਰਬੀਰ ਸਿੰਘ ਗਰੇਵਾਲ ਦੇ ਨਿਰਦੇਸ਼ਿਤ ਇੱਕ ਇਤਿਹਾਸਕ ਟੀਵੀ ਲੜੀਵਾਰ ਇਹੋ ਹਮਾਰਾ ਜੀਵਨਾ ਵਿੱਚ ਆਇਆ। ਇਹ ਦਲੀਪ ਕੌਰ ਟਿਵਾਣਾ ਦੇ ਨਾਵਲ ਤੇ ਆਧਾਰਿਤ ਸੀ। ਇਸ ਤੋਂ ਬਾਅਦ ਇਹਨਾਂ ਨੇ ਮਸ਼ਹੂਰ ਟੈਲੀਫਿਲਮਾਂ ਮੁਰਕੀਆਂ ਤੇ ਦੁੱਖ ਨਿਵਾਰਨ ਵਿੱਚ ਕੰਮ ਕੀਤਾ। ਸਰਦੂਲ ਸਿਕੰਦਰ ਵੀ ਬਹੁਤ ਸੁਰੀਲਾ ਗਾਇਕ ਸੀ। ਉਹਨਾਂ ਨੇ ਸੰਗੀਤ ਦੀ ਤਾਲੀਮ ਪਟਿਆਲਾ ਘਰਾਣੇ ਦੇ ਉਸਤਾਦਾਂ ਤੋਂ ਲਈ ਸੀ। ਸਰਦੂਲ ਸਿਕੰਦਰ ਚਾਹੁੰਦਾ ਸੀ ਜੇ amar noori ਨਾਲ ਵਿਆਹ ਹੋ ਜਾਵੇ ਤਾਂ ਅਸੀਂ ਪੰਜਾਬੀ ਗਾਇਕੀ ਵਿੱਚ ਕਈ ਰਿਕਾਰਡ ਤੋੜ ਸਕਦੇ ਹਾਂ। ਉਹਨਾਂ ਨੇ amar noori ਤੱਕ ਗੱਲ ਪਹੁੰਚਾਉਣ ਲਈ ਕਈ ਕੋਸ਼ਿਸ਼ਾਂ ਕੀਤੀਆਂ। ਜਦੋਂ ਕੋਈ ਗੱਲ ਨਾ ਬਣੀ ਤਾਂ ਸਰਦੂਲ ਸਿਕੰਦਰ ਨੇ ਇੱਕ ਸਕੀਮ ਸੋਚੀ। ਇੱਕ ਪ੍ਰੋਗਰਾਮ ਤੇ ਇਹਨਾਂ ਨੇ amar noori ਦੇ ਗੀਤਾਂ ਵਾਲੀ ਡਾਇਰੀ ਚੱਕ ਲਈ ਤੇ ਉਸ ਵਿੱਚ ਲਿਖਿਆ ਆਈ ਲਵ you ਤੇ ਡਾਇਰੀ amar noori ਦੇ ਮੇਜ਼ ਤੇ ਰੱਖ ਦਿੱਤੀ। ਜਦੋਂ amar noori ਨੇ ਡਾਇਰੀ ਖੋਲ੍ਹੀ ਤਾਂ ਇਹ ਸਭ ਕੁਝ ਪੜ੍ਹ ਕੇ ਉਹਨਾਂ ਨੇ ਲਿਖਿਆ ਯੈਸ। ਅਸਲ ਵਿੱਚ amar noori ਵੀ ਸਰਦੂਲ ਸਿਕੰਦਰ ਨੂੰ ਚਾਹੁੰਦੀ ਸੀ। ਫਿਰ amar noori ਨੇ ਆਪਣੇ ਘਰੇ ਗੱਲ ਕੀਤੀ ਤਾਂ ਸਾਰਾ ਪਰਿਵਾਰ ਵਿਆਹ ਦੇ ਖਿਲਾਫ ਹੋ ਗਿਆ, ਪਰ ਫਿਰ ਕਿਸੇ ਤਰ੍ਹਾਂ ਇਹਨਾਂ ਦੇ ਘਰ ਦੇ ਮੰਨ ਗਏ ਤੇ 30 ਜਨਵਰੀ 1993 ਨੂੰ ਇਹਨਾਂ ਦਾ ਵਿਆਹ ਹੋ ਗਿਆ। ਇਹਨਾਂ ਦੇ ਘਰ ਦੋ ਬੱਚੇ ਹੋਏ, ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ। ਇਹ ਦੋਵੇਂ ਵੀ ਗਾਇਕੀ ਵਿੱਚ ਆਉਣ ਲਈ ਬਹੁਤ ਮਿਹਨਤ ਕਰ ਰਹੇ ਆ। amar noori ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ। ਸਭ ਤੋਂ ਪਹਿਲਾਂ ਇਹਨਾਂ ਨੇ ਗੱਭਰੂ ਪੰਜਾਬ ਦਾ ਫਿਲਮ ਵਿੱਚ ਕੰਮ ਕੀਤਾ ਸੀ। ਇਸ ਫਿਲਮ ਦੀ ਸ਼ੂਟਿੰਗ ਗੁੱਗੂ ਗਿੱਲ ਦੇ ਘਰ ਮਾਣੀ ਖੇੜਾ ਵਿੱਚ ਹੋਈ ਸੀ। ਪਹਿਲੀ ਫਿਲਮ ਇਹਨਾਂ ਨੇ ਨਾਨਕ ਨਾਮ ਜਹਾਜ਼ ਹੈ ਵੇਖੀ। amar noori ਨੇ ਦੀਦਾਰ ਸੰਧੂ, ਕੁਲਦੀਪ ਮਾਣਕ, ਧੰਨਾ ਸਿੰਘ ਰੰਗੀਲਾ ਤੇ ਸਰਦੂਲ ਸਿਕੰਦਰ ਨਾਲ ਬਹੁਤ ਗਾਣੇ ਗਾਏ। ਦੀਦਾਰ ਸੰਧੂ ਨਾਲ ਇਹਨਾਂ ਦਾ ਗੀਤ fatak kotakpure da ਬਹੁਤ ਹੀ ਜ਼ਿਆਦਾ ਹਿੱਟ ਹੋਇਆ।
ਹੁਣ ਬੰਦ ਪਿਆ ਦਰਵਾਜ਼ਾ, ਜਿਉਂ fatak kotakpure ਦਾ।
ਇਹ ਜੈ ਵੱਡੀ ਦਾ ਦਾਰੂ ਪੀ ਕੇ ਧਰਮ ਰਾਜ ਬਣ ਬੈਂਦਾ ਸੀ।
ਸਭ ਕੁਝ ਸਹੀ ਚੱਲ ਰਿਹਾ ਸੀ। ਫਿਰ amar noori ਦੀ ਜ਼ਿੰਦਗੀ ਵਿੱਚ ਐਸਾ ਮਾੜਾ ਸਮਾਂ ਆਇਆ ਜਿਸ ਨੇ amar noori ਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਸਰਦੂਲ ਸਿਕੰਦਰ ਨੂੰ ਸ਼ੂਗਰ ਹੋ ਗਿਆ, ਫਿਰ ਮਲਟੀ ਆਰਗਨ ਫੇਲਰ, ਫਿਰ ਦੋਨੋਂ ਗੁਰਦੇ ਖਰਾਬ ਹੋ ਗਏ। amar noori ਨੇ ਆਪਣਾ ਇੱਕ ਗੁਰਦਾ ਦਿੱਤਾ, ਜਿਸ ਨਾਲ ਇਹਨਾਂ ਦੀ ਉਮਰ 5 ਸਾਲ ਹੋਰ ਵੱਧ ਗਈ। ਇਹਨਾਂ ਦਾ ਇਲਾਜ ਲੁਧਿਆਣੇ ਦੇ DMC ਵਿੱਚ ਚੱਲਿਆ। ਸਰਦੂਲ ਸਿਕੰਦਰ ਬਿਲਕੁਲ ਤੰਦਰੁਸਤ ਹੋ ਗਏ।
ਫਿਰ ਧਰਨਿਆਂ ਤੇ ਜਾਂਦੇ ਰਹੇ ਤੇ ਫਿਰ ਇਹਨਾਂ ਨੂੰ ਕਰੋਨਾ ਹੋ ਗਿਆ। ਦੁਬਾਰਾ ਫਿਰ ਹਸਪੀਟਲ ਲਿਜਾਣਾ ਪਿਆ। ਕਰੋਨਾ ਵੀ ਠੀਕ ਹੋ ਗਿਆ। ਫਿਰ ਆਕਸੀਜਨ ਲੈਵਲ ਵਿੱਚ ਕੋਈ ਗੜਬੜ ਆਈ, ਉਹ ਵੀ ਨਾਰਮਲ ਹੋ ਗਿਆ। ਡਾਕਟਰ ਨੇ ਕਿਹਾ ਤੁਸੀਂ ਕੱਲ ਨੂੰ ਛੁੱਟੀ ਲੈ ਕੇ ਘਰ ਜਾ ਸਕਦੇ ਹੋ। amar noori ਘਰ ਚਲੀ ਗਈ। ਸ਼ਾਮ ਨੂੰ ਹਸਪੀਟਲ ਤੋਂ ਫੋਨ ਆਇਆ ਕਿ ਸਰਦੂਲ ਸਿਕੰਦਰ ਜ਼ਿਆਦਾ ਸੀਰੀਅਸ ਹੋ ਗਏ। amar noori ਜਦੋਂ ਹਸਪੀਟਲ ਪਹੁੰਚੀ ਤਾਂ ਵੈਂਟੀਲੇਟਰ ਸ਼ੁਰੂ ਕਰਨ ਲੱਗੇ ਸੀ ਤਾਂ amar noori ਨੇ ਸਰਦੂਲ ਨੂੰ ਬੁਲਾਇਆ। ਸਰਦੂਲ ਸਿਕੰਦਰ ਤੋਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਕਾਗਜ਼ ਤੇ ਕੁਝ ਲਿਖ ਕੇ ਦਿੱਤਾ। amar noori ਨੇ ਪੜ੍ਹਿਆ ਤਾਂ ਕਾਗਜ਼ ਤੇ ਲਿਖਿਆ ਸੀ, ਡਾਕਟਰਾਂ ਦਾ ਰਵੱਈਆ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ।
ਡਾਕਟਰਾਂ ਦਾ ਜਿਹੜਾ ਰਵੱਈਆ, ਕਹਿੰਦਾ ਅੱਜ ਸਵੇਰ ਤੋਂ ਮੇਰੇ ਨਾਲ ਠੀਕ ਨਹੀਂ ਹੈਗਾ।
ਉਹ ਕਾਗਜ਼ amar noori ਨੇ ਅੱਜ ਵੀ ਆਪਣੇ ਕੋਲ ਸੰਭਾਲ ਕੇ ਰੱਖਿਆ ਹੋਇਆ।
ਮੈਂ ਕਿਹਾ ਅੱਛਾ, ਉਹ ਲਿਖਿਆ ਅੱਜ ਵੀ ਮੇਰੇ ਕੋਲ ਪੇਪਰ ਪਿਆ ਉਹ।
ਉਸੇ ਦਿਨ 20 ਫਰਵਰੀ 2021 ਨੂੰ ਸਰਦੂਲ ਸਿਕੰਦਰ ਦੀ ਮੌਤ ਹੋ ਜਾਂਦੀ ਹੈ। ਇਹਨਾਂ ਦਾ ਵੱਡਾ ਬੇਟਾ ਇਹਨਾਂ ਲਈ ਜਲ ਲੈਣ ਤੇ ਖਵਾਜਾ ਪੀਰ ਅੱਗੇ ਦੁਆ ਕਰਨ ਲਈ ਅਜਮੇਰ ਸ਼ਰੀਫ ਗਿਆ ਹੋਇਆ ਸੀ। amar noori ਨੂੰ ਸਰਦੂਲ ਸਿਕੰਦਰ ਦੀ ਮੌਤ ਬਾਰੇ ਬਹੁਤ ਲੇਟ ਦੱਸਿਆ ਗਿਆ। ਸੁਣਦੇ ਸਾਰ ਹੀ amar noori ਡਿਪਰੈਸ਼ਨ ਵਿੱਚ ਚਲੀ ਗਈ। ਇਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਕਦੋਂ ਹਸਪੀਟਲ ਤੋਂ ਘਰ ਲੈ ਕੇ ਗਏ, ਕਦੋਂ ਸਰਦੂਲ ਸਿਕੰਦਰ ਨੂੰ ਕਬਰਸਤਾਨ ਵਿੱਚ ਦਫਨਾਇਆ ਗਿਆ। amar noori ਨੂੰ ਠੀਕ ਹੋਣ ਲਈ 8-9 ਮਹੀਨੇ ਲੱਗੇ, ਫਿਰ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੋਏ। ਇਹ ਸਰਦੂਲ ਸਿਕੰਦਰ ਨੂੰ ਯਾਦ ਕਰਕੇ ਬਹੁਤ ਰੋਂਦੀ ਰਹਿੰਦੀ ਸੀ। amar noori ਨੇ ਇੱਕ ਇੰਟਰਵਿਊ ਵਿੱਚ ਦੱਸਿਆ, ਸਰਦੂਲ ਸਾਹਿਬ ਬਹੁਤ ਵਾਰ ਮੇਰੇ ਸੁਪਨੇ ਵਿੱਚ ਆਉਂਦੇ ਆ ਤੇ ਆਖਦੇ ਆ ਮੈਂ ਕਿਤੇ ਨਹੀਂ ਗਿਆ, ਹੁਣ ਵੀ ਤੇਰੇ ਨਾਲ ਆ, ਆਹ ਕੀ ਹਾਲ ਬਣਾ ਲਿਆ, ਤੂੰ ਰੋਇਆ ਨਾ ਕਰ। ਇਹਨਾਂ ਨੇ ਕਿਹਾ ਮੇਰੇ ਵਾਸਤੇ ਉਹ ਸੂਟ ਲੈ ਕੇ ਆਉਂਦੇ ਆ ਤੇ ਜਦੋਂ ਮੈਂ ਕਿਹਾ ਤੁਸੀਂ ਤਾਂ ਮਰ ਗਏ ਸੀ, ਤੁਹਾਨੂੰ ਤਾਂ ਦਫਨਾ ਦਿੱਤਾ ਸੀ, ਤਾਂ ਆਖਦੇ ਆ ਉਹ ਮੇਰਾ ਸਰੀਰ ਸੀ ਜੋ ਮਰ ਗਿਆ, ਮੇਰੀ ਰੂਹ ਤੇਰੇ ਨਾਲ ਅੱਜ ਵੀ ਰਹਿੰਦੀ ਆ।
ਸੁਪਨੇ 'ਚ ਆਏ ਤੇ ਮੈਨੂੰ ਕਹਿੰਦੇ ਆ ਤੂੰ ਕੀ ਹਾਲ ਬਣਾਇਆ ਹੋਇਆ, ਕਿੱਦਾਂ ਦੇ ਹੋਏ ਕੱਪੜੇ ਪਾਏ ਆ, ਕਿਵੇਂ ਬਾਲ ਖਿਲਾਰੇ, ਕੀ ਹੋਇਆ? ਕਹਿੰਦੇ ਇਹੋ ਜਿਹੇ ਕੱਪੜੇ ਕਾਹਤੋਂ ਪਾਏ ਆ ਤੂੰ, ਵਧੀਆ ਕੱਪੜੇ ਪਾ। ਮੈਂ ਕਿਹਾ ਤੁਹਾਡੀ ਡੈਥ ਹੋ ਗਈ ਸੀ ਨਾ, ਤੁਸੀਂ ਐਂ ਚਲੇ ਗਏ ਛੱਡ ਕੇ, ਤੁਹਾਨੂੰ ਦਫਨਾਤਾ ਸੀਗਾ, ਸਾਰਾ ਕੁਝ ਹੋ ਗਿਆ, ਵੀ ਤੁਸੀਂ ਕਿੱਥੋਂ ਆ ਗਏ? ਕਹਿੰਦੇ ਉਹ ਮੇਰਾ ਸਰੀਰ ਸੀਗਾ, ਸਰੀਰ ਦਫਨਾਤਾ, ਇਹ ਮੇਰੀ ਰੂਹ ਆ, ਤਾਂ ਮੈਂ ਤੁਹਾਨੂੰ ਦੱਸਣ ਆਇਆ ਵੀ ਮੈਂ ਕਿਤੇ ਨਹੀਂ ਗਿਆ, ਮੈਂ ਤੇਰੇ ਕੋਲੇ ਆ, ਆਹ ਸੂਟ ਲੈ ਕੇ ਆਇਆ ਮੈਂ ਤੇਰੇ ਵਾਸਤੇ, ਆ ਪਾ ਲਾ।
amar noori ਨੂੰ ਗੱਡੀ ਵਿੱਚ ਬੈਠੀ ਨੂੰ ਵੀ ਅਹਿਸਾਸ ਹੁੰਦਾ ਕਿ ਸਰਦੂਲ ਸਿਕੰਦਰ ਹੁਣ ਵੀ ਮੇਰੇ ਨਾਲ ਬੈਠੇ ਆ।
ਕਈ ਵਾਰੀ ਸੁਪਨਾ ਆਉਣਾ ਮੈਂ ਗੱਡੀ 'ਚ ਜਾ ਰਹੀ ਹਾਂ, ਅਚਾਨਕ ਗੱਡੀ 'ਚ ਮੇਰੇ ਨਾਲ ਬੈਠੇ, ਮੈਂ ਕਿਹਾ ਹੈ।
ਫਿਰ ਇਹਨਾਂ ਨੂੰ ਕਿਸੇ ਮਹਾਂਪੁਰਸ਼ ਨੇ ਵੀ ਦੱਸਿਆ ਸੀ ਕਿ ਸਰਦੂਲ ਸਿਕੰਦਰ ਅੱਜ ਵੀ ਤੁਹਾਡੇ ਨਾਲ ਆ, ਤੁਸੀਂ ਰੋਇਆ ਨਾ ਕਰੋ।
ਫਿਰ ਕੋਈ ਮਹਾਂਪੁਰਸ਼ ਸੀਗੇ, ਉਹਨਾਂ ਨੇ ਵੀ ਫਿਰ ਮੈਨੂੰ ਕਿਹਾ ਕਿ ਉਹ ਤੇਰੇ ਨਾਲ ਹੀ ਆ ਰੂਹ ਉਹ।
ਦੋਸਤੋ, ਤੁਹਾਨੂੰ ਕੀ ਲੱਗਦਾ, ਵਾਕਿਆ ਹੀ ਇਸ ਤਰ੍ਹਾਂ ਹੋ ਸਕਦਾ? ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਇਹ ਸੀ amar noori ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਤੇ ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਹੋਰ ਵੀਡੀਓ ਵਿੱਚ ਕੁਝ ਨਵਾਂ ਲੈ ਕੇ।